ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਇੱਕ ਸੂਈ ਸਵਾਈ ਆ ਤੇ ਇੱਕ ਗੱਭਣ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਜੀ, ਗੁਰੂ ਮਹਾਰਾਜ ਦੀ ਕਿਰਪਾ।
ਚਲੋ ਵਧੀਆ, ਕਿਰਪਾ ਜੀ ਜੀ। ਤੇ ਨਾਮ ਦੱਸ ਦੇ ਕਰੀ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਕਰੀ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਆ। ਤੇ ਅੱਜ ਫਿਰ ਦੋ ਹੀ ਆ?
ਹਾਂਜੀ, ਦੋ ਹੀ ਏ। ਮਾਲ ਥੋੜਾ ਮਿਲਦਾ ਵੀ ਵੀਰ ਜੀ ਘੱਟ ਹੈ ਤੇ ਗਰਮੀ ਗੁਰਮੀ ਬੜੀ ਆ।
ਠੀਕ ਹੈ। ਇੱਕ ਥੋੜਾ ਜਿਹਾ ਧੱਕਾ ਜਿਹਾ ਵੀ ਹੋ ਗਿਆ ਸੀ ਪਿੱਛੇ ਜੇ ਉਦੋਂ ਫਿਰ।
ਹਾਂਜੀ ਹਾਂਜੀ ਹਾਂਜੀ, ਗਾਂ ਤੋਂ ਡਰ ਬੜਾ ਆਉਂਦਾ ਜੇ।
ਅੱਛਾ, ਇਹ ਫਿਰ ਉਦੋਂ ਫਿਰ ਬੰਦੇ ਦਾ ਦਿਲ ਜਿਹਾ ਵੀ ਥੋੜਾ ਜਿਹਾ ਹੋ ਜਾਂਦਾ।
ਹਾਂਜੀ। ਗਾਂ ਤੇ ਯਕੀਨ ਕਰੋ, ਉਦੋਂ ਦੀ ਕੋਈ ਫੋਨ ਵੀ ਕਰਦਾ ਤੇ ਆਖਿਆ ਵੀ ਨਹੀਂ, ਹਲੇ ਨਹੀਂ ਲੈਣੀ, ਗਰਮੀ ਬੜੀ ਹੈ।
ਅੱਛਾ, ਉਦੋਂ ਫਿਰ ਦੋ।
ਹਾਂਜੀ, ਤੇ ਤੁਸੀਂ ਜਦੋਂ ਵੀਡੀਓ ਪਾ ਕੇ ਗਏ ਜੇ ਨਾ, ਉਦੋਂ ਰਾਤ ਨੂੰ ਗਾਵਾਂ ਨੇ ਫੋਨ ਪਿਛਾਂਹ ਮਾਰਤਾ ਤੇ ਇੱਕ ਵੀਰ ਕਹਿੰਦਾ ਵੀ ਛੱਡ ਜਾ, ਤੇ ਮੈਂ ਕਿਹਾ ਵੀ ਹੁਣ ਤੈਨੂੰ ਛੱਡ ਕੇ ਕੀ ਜਾਈਏ ਉਹਨੂੰ।
ਹਾਂਜੀ। ਅੱਛਾ। ਅੱਛਾ।
ਮੈਂ ਕੋਈ ਗੱਲ ਨਹੀਂ ਉਹਦਾ ਦੱਸੀ, ਮੈਂ ਵੈਸੇ ਹਾਂਜੀ ਹਾਂਜੀ ਕਰਕੇ ਤੇ ਫੋਨ ਕੱਟਦਾ। ਮੈਂ ਵੀ ਇਹਨੂੰ ਵਿਚਾਰੇ ਨੂੰ ਕੀ ਕਹੀਏ।
ਹਾਂਜੀ ਹਾਂਜੀ।
ਤੇ ਗਾਂ ਇੱਕ ਉਦਣ ਮਰ ਗਈ, ਇੱਕ ਦੋ ਦਿਨ ਬਾਅਦ ਆ ਫੇਰ ਮਰ ਗਈ।
ਆਹ ਜਿਹੜੀਆਂ ਉਦੋਂ ਵੀਡੀਓ 'ਚ ਪਾਈਆਂ ਸੀ ਹਨਾ,
ਵੀਡੀਓ 'ਚ ਪਾਈਆਂ ਗਾਵਾਂ ਵੇਖ ਉਸੇ ਵੇਲੇ ਗਈਆਂ।
ਵੇਖੀਆਂ ਗਾਵਾਂ ਵੇਲੋਂ ਕੀ ਇਸ ਤਰ੍ਹਾਂ ਜਦੋਂ ਹੋਵੇ।
ਹਾਂਜੀ, ਤੇ ਝੋਟੀ ਜਿਹੜੀ ਉਹ ਤੇ ਪਹਿਲੇ ਫੋਨ ਤੇ ਵੇਖੀ, ਮੀਰਾਂਕੋਟ ਦੇ ਬੰਦੇ ਲੈ ਗਏ।
ਠੀਕ ਆ।
ਹਾਂਜੀ ਹਾਂਜੀ, ਤੇ ਫਿਰ ਇਸ ਕਰਕੇ ਥੋੜਾ ਜਿਹਾ ਡਰ ਆਉਂਦਾ ਜਾਂ ਆਖੀਦਾ ਗਰਮੀ ਲੰਘ ਹੀ ਲੈਣ ਦੀ ਏ।
ਦੋ ਗਾਵਾਂ ਉਦੋਂ ਇਸ ਤਰ੍ਹਾਂ ਹੋ ਗਈਆਂ ਹਨਾ। ਤੇ ਚਲੋ ਵੀ ਤਾਈਓ ਅੱਜ ਦੋ ਮੱਝਾਂ ਹੀ ਆ।
ਹਾਂਜੀ
ਬਾਕੀ ਇਹ ਕਿ ਘਾਟੇ ਵਾਧੇ ਨਾਲ ਹੀ ਆ, ਜੇ ਨਫੇ ਵੀ ਇਹਨਾਂ 'ਚ ਹੋਣੇ ਤੇ ਨੁਕਸਾਨ ਵੀ ਹੋਣੇ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ
ਤੇ ਇਹ ਆ ਕਿ ਚਲੋ ਬਾਕੀ ਜੋ ਕੀ ਕਰ ਸਕਦੇ ਹਾਂ ਹੁਣ।
ਹਾਂਜੀ
ਤੇ ਚਲੋ ਕਰੀਏ ਫਿਰ ਸ਼ੁਰੂ ਹਨਾ।
ਹਾਂਜੀ।
ਤੇ ਸ਼ੁਰੂਆਤ ਜਿਹੜੀ ਆ ਗੱਭਣ ਮੱਝ ਤੋਂ ਆਪਾਂ ਕਰਨੀ ਆ। ਹੋਰ ਦਾ ਕਰੀ ਨਾ ਦਿਨ ਅਜੇ ਕੋਈ ਦੋ ਚਾਰੇ ਖੜਦੀ ਆ, ਥੱਲਿਆਂ ਪਰ ਚੰਗੀ ਭਰਨ ਦੀ ਆ। ਤੁਹਾਨੂੰ ਬਾਹਰ ਲਿਜਾ ਕੇ ਚੰਗੀ ਤਰ੍ਹਾਂ ਦਿਖਾਉਂਦੇ ਆ।
ਬੜਾ ਮੰਦਾ ਹਾਲ ਜੀ, ਯਕੀਨ ਕਰੋ ਹਜੇ ਅਸੀਂ ਨਾ ਤਿਆਰ ਆ ਤੇ ਮਾਲ ਨੂੰ ਲੈ ਗਈ ਆ। ਹਾਂਜੀ,
ਬਾਕੀ ਥੋੜਾ ਜਿਹਾ ਸਾਡੇ ਤੋਂ ਡਰਦੀ ਡਰਦੀ ਆ, ਹੌਲੀ ਹੌਲੀ ਤੋਰਿਓ ਵੀਰ ਜੀ।
ਲਾਈ, ਪਰ ਨਹੀਂ, ਉਹਨਾਂ ਨੂੰ ਥੋੜਾ ਜਿਹਾ
ਬਾਕੀ ਆਹ ਦੇਖ ਸਕਦੇ ਥੱਲਿਓਂ ਚੰਗੀ ਭਰਨ ਦੀ ਆ।
ਅਜੇ ਡਰਦੀ ਕੈਮਰੇ ਕੋਲ ਥੋੜੀ ਜਿਹੀ ਨਾ, ਐਨ ਕਰਕੇ ਬੰਨ ਲਓ।
ਆਹ ਦੇਖ ਸਕਦੇ ਜੀ। ਬਾਕੀ ਜਿੱਦਣ ਇਹ ਸੂਈ ਸੂਣ ਤੱਕ ਇਹ ਪੂਰੀ ਐ ਗਾਵਾਂ ਵਾਂਗੂ ਭਰਨੀ ਆ।
ਜਿਹੜੇ ਹਿਸਾਬ ਨਾਲ ਹਵਾਨੇ 'ਚ ਢਿੱਲਾ ਵਾ,
ਵਿਰਲਾ ਵੁਰਲਾ ਵੇਖੋ ਵੀਰ ਜੀ, ਚਾਰ ਚੁਫੇਰੇ ਇੱਕੋ ਜਿਹਾ ਜਿੱਥੋਂ ਲਾ ਸਕਦੇ।
ਇੱਕੋ ਜਿਹੇ ਥਾਣੇ ਆ ਤੇ ਬਾਕੀ ਪਿੱਠ ਪੁੜੇ ਤੋਂ ਵੀ ਚੰਗੀ ਆ ਜਿਹੜੀ।
ਹਾਂਜੀ,
ਤੇ ਦੁੱਧ ਕਿੰਨਾ ਕੁ ਵੀਰ ਜੀ ਇਹ ਚਵਾਈ ਜਾਊਗੀ?
ਦੁੱਧ ਵੀਰ ਜੀ ਪਹਿਲਣ ਨੇ ਮਤਲਬ ਜਿੱਥੋਂ ਆਪਾਂ ਲਈ ਉਹ ਕਹਿੰਦੇ ਅਸੀਂ ਪਹਿਲਣ ਥੱਲੇ ਤੇਰਾਂ ਕਿਲੋ ਦੁੱਧ ਚੋਇਆ ਆ, ਤੇ ਮੇਰੇ ਹੁਣ ਦੇਖਣ ਵੀ ਡਈ ਆ ਝੋਟੀ ਗਾੜ ਪਛਾੜ ਇੱਕੋ ਜਿਹੀ ਬਣ ਡਈ, ਪੰਦਰਾਂ ਕਿਲੋ ਦੁੱਧ ਹੁਣ ਵੀ ਦੇ ਦੂ ਝੋਟੀ।
ਅੱਛਾ ਅੱਛਾ।
ਹਾਂ, ਬਹੁਤ ਜ਼ਿਆਦਾ ਚੰਗੀ, ਉਹਨਾਂ ਨੂੰ ਮਤਲਬ ਗਰੰਟੀ ਦੇਣ ਵਾਲੇ ਹਿਸਾਬ ਆਂਦੇ ਵੀ ਕੋਈ ਕਿਸੇ ਗੱਲ ਦੀ ਕਮੀ ਨਹੀਂ, ਜਿਹਨੂੰ ਮਰਜ਼ੀ ਦੇ ਦੇ।
ਤੇ ਮੁੱਲ ਇਹਦਾ
ਮੁੱਲ ਵੀਰ ਜੀ ਵੇਖ ਲਓ ਜਿੰਨਾ ਆਂਦੇ ਕਰ ਲੈਂਦੇ ਆ।
ਜਾਇਜ਼ ਜਿਹਾ ਕਰ ਦਈਏ,
ਮੁੱਲ ਤਾਂ ਲੱਖ ਦੀ ਹੈ ਝੋਟੀ, ਕੋਈ ਜਿੰਨੇ ਤੁਸੀਂ ਆਂਦੇ ਦੇ ਦਿੰਦੇ ਆ।
ਵਿੱਚੋਂ ਕਰ ਦਈਏ ਮਾਨ ਪੰਜ ਹਜ਼ਾਰ।
ਪੰਜ ਕਰ ਦਈਏ,
ਕਿੰਨੇ ਦੀ ਦੇ ਦਈਏ, ਆਪ ਹੀ ਦੱਸ ਦਿਓ ਜੱਸ ਨੂੰ।
ਤਿੰਨ ਹੋਰ ਛੱਡ ਦਿੰਦੇ, ਬਾਨਵੇਂ ਦੀ ਨਾ ਦੇ ਦਈਏ।
ਅੱਛਾ, ਕਿ ਛੋਟ ਛਾੜ ਕਰ ਦੋਗੇ ਵਿੱਚੋਂ ਹੋਰ?
ਹਾਂਜੀ, ਚਲੋ ਹੁਣ ਇਹ ਕਰਾ ਲਓਗੇ ਥੋੜੀ ਬਹੁਤੀ ਜਿਹੜੀ ਕਰਨੀ ਹੈ।
ਪੂਰੇ ਨੱਬੇ ਦੀ ਜੇ ਕਰ ਦਿਓ ਫਿਰ।
ਨੱਬੇ ਹਜ਼ਾਰ ਦੀ ਵੀਰ ਜੀ ਦੇ ਦਾਂਗੇ, ਕੋਈ ਛੋਟ ਕਰਾਂਗੇ। ਬਾਕੀ ਝੋਟੀ ਕੋਈ ਇੱਥੇ ਆਣ ਕੇ ਵੇਖੇ, ਵੱਡੀ ਝੋਟੀ ਆ, ਥਣ ਲੇਵਾ ਵੇਖ ਲਓ ਕਿਦਾਂ ਦਾ ਲੱਗਾ।
ਠੀਕ ਆ। ਬਾਕੀ ਚੰਗੀ ਭਰਨ ਦੀ ਆ ਜੇ,
ਹਾਂ, ਇੱਥੇ ਆਣ ਕੇ ਕੋਈ ਤਸੱਲੀ ਕਰੇ ਮੇਰਾ ਵੀਰ, ਇੱਥੇ ਨਾਲ ਵੇਖ ਵੂਖ ਕੇ ਖੜੇ।
ਨਾਲੇ ਚੰਗੀ ਤਰ੍ਹਾਂ ਪ੍ਰੋਪਰ ਕੱਦ ਕਾਠ ਦਾ, ਪਿੱਠ ਪੁੜੇ ਦਾ ਪਤਾ ਲੱਗ ਜਾਂਦਾ।
ਹਾਂਜੀ, ਆ ਵੇਖੋ ਇੱਧਰ ਥਣ ਬੜਾ ਚੰਗਾ ਲੱਗਾ ਐ ਜੀ, ਅੱਗੋਂ ਵੀ ਵਿਖਾਓ।
ਤੇ ਹੁਣ ਆ ਜਿਹੜੀ ਇਹ ਸੂਈ ਸਵਾਈ ਆ,
ਇਹ ਸੂਈ ਜੇ,
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਸੱਤਵਾਂ ਅੱਠਵਾਂ ਦਿਨ ਉਹ ਵੇਲੋ ਨਾੜੂ ਨਾਲ ਕੱਟੀ ਦਾ ਆ, ਕੱਟੀ ਜੇ ਮਗਰ।
ਆਹ ਕੱਟੀ ਆ ਤੇ ਨਾੜੂ ਜਿਹੜਾ ਨਾਲ ਹੀ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਦੁੱਧ ਵੀਰ ਜੀ ਬੱਚੇ ਦਾ ਲਾ ਕੇ ਤੇ ਭਾਵੇਂ ਕੋਈ ਬੋਲਾ ਦੁੱਧ ਹੀ ਬਣ ਗਿਆ ਤਾਂ ਦਸ ਕਿਲੋ ਆ ਪੱਕਾ, ਭਾਵੇਂ ਦੋ ਟਾਈਮ ਤਿੰਨ ਟਾਈਮ ਚੋ ਕੇ ਸਾਡੇ ਕੋਲ ਲੈ ਜੇ।
ਪੱਕਾ ਦੁੱਧ ਹੈਗਾ ਦਸ ਲੀਟਰ? ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ, ਦੁੱਧ ਵੀਰ ਜੀ ਮੰਨ ਲਓ ਬਾਰਾਂ ਕਿਲੋ ਮੈਂ ਆਰਾਮ ਨਾਲ ਚਵਾਊਗੀ। ਬਾਕੀ ਚੋਣ ਜਾਣ ਇੱਕ ਨੰਬਰ ਹੈ, ਰੂੰ ਵਰਗੀ ਚਵਾਈ ਪੋਲੀ।
ਅੱਛਾ, ਇਹ ਆ ਕਿ ਹੁਣ ਘਰੋਂ ਜਿਹੜਾ ਦਸ ਲੀਟਰ ਚਵਾ ਕੇ ਦੋਗੇ।
ਦਸ ਕਿਲੋ ਬੱਚੇ ਦਾ ਪਾ ਕੇ ਜੇ ਤੁਸੀਂ ਨੌ ਪੱਕਾ ਮੰਨ ਕੇ ਲਓ ਹੁਣ ਦਾ ਟਾਈਮ ਜਿਹੜਾ ਆ।
ਅੱਛਾ, ਠੀਕ ਆ।
ਹਾਂਜੀ,
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਸਾਫ ਸੂਫ ਬੜੀ ਜੇ, ਚਵਾਈ ਚੋਈ ਬੜੀ ਚੰਗੀ,
ਬਾਕੀ ਥੱਲੇ ਆ ਵੀ ਸਫਾਈਆਂ ਜੀ ਆ, ਨਿੱਗਰ ਬਹਾਨੇ ਦੀ ਆ ਇਹ ਵੀ। ਹੌਲੀ ਹੌਲੀ ਤੋਰ ਦੋ ਵੀਰ ਜੀ, ਥੋੜਾ ਮੱਝਾਂ ਨਾ ਡਰਦੀਆਂ ਡਰਦੀਆਂ ਜਿਹੀਆਂ ਅੱਜ ਸਾਡੇ ਤੋਂ।
ਕੈਮਰੇ ਕੋਲ ਹੀ ਡਰਦੀ ਹੈ। ਕੋਈ
ਆਹ ਦੇਖ ਸਕਦੇ ਆ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਹੈ। ਤੇ ਇਹਦਾ ਵੀਰ ਜੀ ਫਿਰ ਮੁੱਲ
ਮੁੱਲ ਵੀਰ ਜੀ ਇਹਦਾ ਨੱਬੇ ਕਰ ਲਈਏ,
ਵਿੱਚੋਂ ਛੱਡ ਦਈਏ ਕੋ ਪਚਾਸੀ ਹਜ਼ਾਰ ਦੀ।
ਪਚਾਸੀ ਦੇ ਦਾਂਗੇ। ਹਾਂਜੀ, ਕਰ ਦਨੇ ਹੁਣੇ ਕਰ ਦਨੇ ਥੋੜੀ ਬਹੁਤੀ ਜੇ,
ਚਲੋ ਬਾਕੀ ਛੋਟ ਛਾੜ ਕੋਈ ਹਜ਼ਾਰ ਦੋ ਹਜ਼ਾਰ ਦੀ ਕਰ ਦੋਗੇ। ਕਿੰਨੇ ਦੀ? ਜੱਸ ਨੂੰ ਹੀ ਕਰ ਦੋ ਫਿਰ,
ਹਜ਼ਾਰ ਛੱਡ ਦਈਏ,
ਹਜ਼ਾਰ ਹੋਰ ਛੱਡ ਦਈਏ ਫਿਰ ਤਿਰਾਸੀ।
ਦੋ ਹੀ ਛੱਡ ਦਾਂਗੇ, ਤਿਰਾਸੀ ਹਜ਼ਾਰ ਦੇ ਦਾਂਗੇ। ਬਾਕੀ ਵੀਰ ਜੀ ਇਹ ਵੀ ਕੋਈ ਇੱਥੇ ਆਣ ਕੇ ਚੋ ਕੇ ਖੜੇ ਮੈਂ।
ਹਾਂਜੀ ਹਾਂਜੀ,
ਹਾਂਜੀ, ਨੌ ਦਸ ਕਿਲੋ ਦੁੱਧ ਜਿਹੜਾ ਐ ਤਿਆਰ ਹੈ ਕੰਡੇ ਵਾਲਾ, ਜਿਹੜਾ ਮਰਜ਼ੀ ਕੋਈ ਤਸੱਲੀ ਕਰੇ, ਤੇ ਬਾਕੀ ਹੋ ਸਕਦਾ ਬੋਲਾ ਵੀ ਹਲੇ ਬਣਦਾ ਹੋਵੇ।
ਠੀਕ ਆ ਠੀਕ ਆ ਠੀਕ ਹੈ ਵੀਰ ਜੀ,
ਹਾਂਜੀ, ਬਾਕੀ ਸੀਲ ਠੰਡੀ ਹੈ, ਕੋਈ ਨਿਆਣਾ ਸਿਆਣਾ ਜਿਹੜਾ ਮਰਜ਼ੀ ਚੋਵਿਆ, ਵੈਸੇ ਕੈਮਰੇ ਕੋਲ ਡਰਦੀ ਆ, ਕੋਈ ਚੱਕਰ ਨਹੀਂ ਹੈਗਾ।
ਠੀਕ ਆ। ਤੇ ਹੋਰ ਕੁਛ ਕਹਿਣਾ ਫਿਰ?
ਹੋਰ ਵੀਰ ਜੀ ਇਹੋ ਜਿਹਾ ਮੰਨ ਲਓ ਵੀ ਹਰ ਵਾਰੀ ਆਪਾਂ ਇਹੋ ਬੇਨਤੀ ਕਰਦੇ ਹਾਂ ਕਿ ਗੱਭਣ ਜਿਹੜਾ ਪਾਸ ਕਰਕੇ ਖੜੋ, ਸੂਆ ਜਿਹੜਾ ਚੋ ਕੇ ਖੜੋ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਸੂਈ ਦੀ ਆਪਣੀ ਚਵਾਈ ਕਰ ਲਓ ਤੇ ਗੱਭਣ ਆਪਣੇ ਪਾਸ ਕਰਕੇ ਖੜੋ ਜੀ। ਜਿਹੜਾ ਕੋਈ ਵੀਰ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲੇ ਤੇ ਭਾਵੇਂ ਵੀਡੀਓ ਕਾਲ ਤੇ ਪਾਸ ਕਰਾ ਲੇ, ਪਰ ਇੱਥੋਂ ਤਸੱਲੀ ਕਰਕੇ ਫੇਰ ਹੀ ਪਸ਼ੂ ਖੋਲੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।